ਅਸੀਂ ਭਰਵਾਣਾ ਜ਼ੋਨ ਤੋਂ ਜੀ ਅੱਜ ਆਪਣੇ ਉਮੀਦਵਾਰਾਂ ਦੇ ਕਾਗਜ਼ ਦਾਖਲ ਕਰਾਏ ਆ, ਜਿਨ੍ਹਾਂ 'ਚ ਸਤਨਾਮ ਸਿੰਘ ਰਾਮੇ ਨੇ ਜ਼ਿਲ੍ਹਾ ਪ੍ਰੀਸ਼ਦ ਵਾਸਤੇ ਜਿਹੜੇ ਆਪਣੇ ਨਾਮਜ਼ਦਗੀ ਪੇਪਰ ਭਰੇ ਆ ਤੇ ਬਲਾਕ ਸੰਮਤੀ ਲਈ ਵੀ ਸਾਡੇ ਉਮੀਦਵਾਰ ਭੌਰ ਸਾਹਿਬ ਔਰ ਕਬੀਰਪੁਰ ਤੋਂ ਜੋਗਿੰਦਰ ਸਿੰਘ ਭੌਰ, ਕੁਲਦੀਪ ਸਿੰਘ ਬੁੱਲੇ ਕਬੀਰਪੁਰ ਜ਼ੋਨ ਤੋਂ ਤੇ ਹੋਰ ਵੀ ਬਾਕੀ ਸਾਰੇ ਜਿਹੜੇ ਉਮੀਦਵਾਰ ਸਾਡੇ ਅੱਜ ਪੇਪਰ ਦਰਜ ਕਰ ਰਹੇ ਆ।
ਕਿਹੜੇ ਕਿਹੜੇ ਮੁੱਦੇ ਲੈ ਕੇ?
ਮੁੱਦੇ ਜੀ ਦੇਖੋ, ਅੱਜ ਜੋ ਸਰਕਾਰ ਦਾ ਹਾਲ ਵਾ, ਕਿੰਨੀ ਕਰਪਸ਼ਨ ਆ, ਕਿਸੇ ਦਫ਼ਤਰ 'ਚ ਕੰਮ ਕਰਾਉਣ ਚੱਲ ਜਾਵੋ, ਬੁਰਾ ਹਾਲ ਆ। ਮਤਲਬ ਭ੍ਰਿਸ਼ਟਾਚਾਰ ਸਭ ਤੋਂ ਵੱਡਾ ਮੁੱਦਾ ਸਾਡੇ ਕੋਲ ਵੀ ਜੋ ਅੱਜ ਚੱਲ ਰਿਹਾ ਵਾ। ਹੋਰ ਵੀ ਅਨੇਕਾਂ ਮੁੱਦੇ ਆ ਸਰਕਾਰ ਦੇ ਖਿਲਾਫ ਜਿਹੜੇ ਅਸੀਂ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ ਔਰ ਅਸੀਂ ਆਪਣੀ ਸਰਕਾਰ ਵੇਲੇ ਦੀਆਂ ਜਿਹੜੀਆਂ ਸਾਡੀਆਂ ਪ੍ਰਾਪਤੀਆਂ, ਜੋ ਪੰਜਾਬ ਦੇ ਵਿੱਚ ਡਿਵੈਲਪਮੈਂਟ ਹੋਈ ਆ, ਸ਼੍ਰੋਮਣੀ ਅਕਾਲੀ ਦਲ ਸਰਕਾਰਾਂ ਵੇਲੇ ਹੋਈ ਆ, ਅਸੀਂ ਸਾਰੀਆਂ ਇਹ ਚੀਜ਼ਾਂ ਤੋਂ ਲੋਕਾਂ ਨੂੰ ਜਾਣੂ ਕਰਾਵਾਂਗੇ ਵੀ ਇਹਨਾਂ ਦਾ ਠੱਗਾਂ ਦਾ ਜਿਹੜਾ ਹੈਗਾ ਛੱਡ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਓ।
ਤੇ ਤੁਹਾਡਾ ਹੁੰਗਾਰਾ ਕਿਵੇਂ ਹੈ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਸ਼੍ਰੋਮਣੀ ਅਕਾਲੀ ਦਲ ਦਾ ਕਾਡਰ ਬਹੁਤ ਮਜ਼ਬੂਤ ਆ ਔਰ ਬਹੁਤ ਵਧੀਆ ਹੁੰਗਾਰਾ ਔਰ ਅਸੀਂ ਸਾਰੀਆਂ ਸੀਟਾਂ ਜਿੱਤ ਪ੍ਰਾਪਤ ਕਰਾਂਗੇ।
ਵੋਟਾਂ ਨੂੰ ਕੀ ਅਪੀਲ ਕਰਦੇ?
ਵੋਟਾਂ ਨੂੰ ਅਪੀਲ ਕਰਦੇ ਆ ਜੀ ਵੀ ਦੇਖੋ, ਇਸ ਤੋਂ ਪਹਿਲਾਂ ਜਿਵੇਂ ਕਾਂਗਰਸੀ ਸਰਕਾਰ ਰਹੀ, ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਬਹੁਤ ਜ਼ਿਆਦਾ ਕਰਪਸ਼ਨ ਸੀ, ਕੋਈ ਡਿਵੈਲਪਮੈਂਟ ਨਹੀਂ ਹੋਈ। ਫਿਰ ਹੁਣ 4 ਸਾਲ ਤੋਂ ਸ਼੍ਰੋਮਣੀ ਅਕਾਲੀ, ਸੌਰੀ, ਆਮ ਆਦਮੀ ਪਾਰਟੀ ਸਰਕਾਰ ਚੱਲ ਰਹੀ ਆ। ਇਹਦੇ ਵਿੱਚ ਤੁਸੀਂ ਦੇਖ ਰਹੇ ਹੋ, ਸੁਲਤਾਨਪੁਰ ਦੀ ਗੱਲ ਹੀ ਕਰੀਏ ਤਾਂ ਸੁਲਤਾਨਪੁਰ ਦਾ ਕਿੰਨਾ ਬੁਰਾ ਹਾਲ ਹੋਇਆ। ਅਸੀਂ ਵੋਟਰਾਂ ਨੂੰ ਅਪੀਲ ਕਰਦੇ ਹਾਂ ਵੀ ਤਰੱਕੀ ਜੋ ਪੰਜਾਬ ਦੀ ਹੋਈ ਆ, ਸਿਰਫ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਈ ਆ। ਸੋ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ ਤੇ ਸਾਡੇ ਉਮੀਦਵਾਰਾਂ ਨੂੰ ਕਾਮਯਾਬ ਕਰੋ।